ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਕੱਲ੍ਹ ਥੋੜੀ ਤਬੀਅਤ ਥੋੜੀ ਢਿੱਲੀ ਰਹਿੰਦੀ, ਸ਼ਾਇਦ ਇਸ ਕਰਕੇ ਡਿਲੇ ਹੋ ਜਾਂਦਾ ਹੈ। ਤੇ ਮੈਂ ਪਿਛਲੀ ਪੋਸਟ ਵਿੱਚ ਆਪਣੀ 'ਚ ਗੱਲ ਕਰ ਰਿਹਾ ਸੀ ਬੈਟਲ ਦੀ, ਸਾਰਾਗੜ੍ਹੀ ਦੀ। ਮੈਂ ਦੱਸਿਆ ਸੀ ਕਿ ਸਿੰਘਾਂ ਨੇ ਹਰ ਜਗ੍ਹਾ ਤੇ ਫਤਿਹ ਪਾਈ ਹੈ, ਖਾਸ ਕਰਕੇ ਲੜਾਈ ਦੇ ਮੈਦਾਨਾਂ ਵਿੱਚ, ਤੇ ਉਹਨਾਂ ਨੇ ਐਸੀ ਬਹਾਦਰੀ ਦਿਖਾਈ ਹੈ ਜਿਹੜੀ ਕਿ ਦੁਨੀਆ ਦੇ ਇਤਿਹਾਸ ਵਿੱਚ ਮੈਮੋਰੇਬਲ ਹੈ, ਯੂਨੀਕ ਹੈ। ਤਾਂ ਅੱਜ ਮੈਂ ਗੱਲ ਕਰਾਂਗਾ ਸਾਰਾਗੜ੍ਹੀ ਦੀ ਲੜਾਈ ਤੋਂ ਬਾਅਦ ਫਸਟ ਵਰਲਡ ਵਾਰ। ਆਪ ਜੀ ਨੂੰ ਪਤਾ ਹੀ ਹੈ ਕਿ ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ। ਉਹਨਾਂ ਨੇ ਖੂਬ ਸਿੱਖਾਂ ਦੀ ਰਿਕਰੂਟਮੈਂਟ ਕੀਤੀ ਹੋਈ ਸੀ, ਬਟਾਲੀਅਨਾਂ ਬਣਾਈਆਂ ਹੋਈਆਂ ਸਨ। ਤੋ ਜਿੱਥੇ ਸਾਰਾਗੜ੍ਹੀ 'ਚੋਂ ਲੜੇ, ਸ਼ਹੀਦ ਹੋ ਗਏ ਸਾਰੇ, ਉੱਥੇ ਜਦੋਂ ਫਸਟ ਵਰਲਡ ਵਾਰ ਹੋਈ ਤਾਂ ਉੱਥੇ ਕੀ ਹੋਇਆ ਕਿ ਇੱਕ ਤਰਫ ਸਨ ਜਰਮਨ ਤੇ ਇੱਕ ਤਰਫ ਸਨ ਅੰਗਰੇਜ਼, ਇੰਗਲੈਂਡ ਵਾਲੇ ਲੋਕ। ਇੰਗਲੈਂਡ ਵਾਲੇ ਲੋਕਾਂ ਦੇ ਸਾਥੀ ਸਨ ਫਰਾਂਸ ਵਾਲੇ ਔਰ ਹੋਰ ਕੁਝ ਦੇਸ਼। ਜਰਮਨੀ ਵਾਲਾ ਜਿਹੜਾ ਸੀ, ਉਹ ਉਹਨਾਂ ਤੇ ਆਪਣਾ ਹਿਟਲਰ ਨੇ ਆਪਣਾ ਸਿੱਕਾ ਜਮਾਇਆ ਸੀ ਕਿ ਮੈਂ ਸਾਰੇ ਯੂਰਪ ਤੇ ਰਾਜ ਕਰ ਲੈਣਾ ਹੈ। ਤੋ ਕੀ ਸੀ ਕਿ ਲੜਾਈ ਜ਼ਬਰਦਸਤ ਸੀ ਔਰ ਜਰਮਨ ਜਿਹੜੇ ਸਨ ਉਹ ਬਹੁਤ ਸਟਰੋਂਗ ਸਨ, ਵੈਲ ਇਕਵਿਪਡ ਸਨ, ਤੇ ਉਹਨਾਂ ਨੇ ਖੂਬ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ। ਫੌਜਾਂ ਹਾਰ ਰਹੀਆਂ ਸਨ ਅੰਗਰੇਜ਼ਾਂ ਦੀਆਂ। ਫਰਾਂਸੀਸੀ ਜਿਹੜੇ ਸਨ ਬੜੇ ਦੁਖੀ ਸਨ, ਕਿਉਂਕਿ ਫਰਾਂਸ ਜਿਹੜਾ ਸੀ ਉੱਥੇ ਲੜਾਈ ਦੇ ਮੈਦਾਨ ਬਣੇ ਹੋਏ ਸਨ। ਤਾਂ ਫਰਾਂਸ ਦੇ ਲੋਕ ਜਿਹੜੇ ਸਨ ਉਹ ਬਹੁਤ ਦੁਖੀ ਸਨ। ਫਿਰ ਇਹ ਫੈਸਲਾ ਕੀਤਾ ਗਿਆ ਕਿ ਹਿੰਦੁਸਤਾਨ ਤੋਂ ਦਸ ਬਟਾਲੀਅਨ ਭੇਜੀਆਂ ਜਾਣ ਜਿਹੜੀਆਂ ਉੱਥੇ ਆ ਕੇ ਲੜਨ ਔਰ ਫਰਾਂਸੀਸੀਆਂ ਨੂੰ ਬਚਾਉਣ। ਤਾਂ ਉਹ ਜਿਹੜੀਆਂ ਬੈਸਟ ਬਟਾਲੀਅਨ ਚੁਣੀਆਂ ਗਈਆਂ, ਉਹਨਾਂ ਵਿੱਚ ਸਿੱਖਾਂ ਦੀ ਬਟਾਲੀਅਨ ਸਨ। ਤਾਂ ਸਭ ਤੋਂ ਉਹਨਾਂ ਨੂੰ ਕਿਹਾ ਗਿਆ, ਤੁਸੀਂ ਫਰਾਂਸ ਜਾਓ, ਔਰ ਉਹਨਾਂ ਨੇ ਖੁਸ਼ੀ ਨਾਲ ਮੰਨ ਲਿਆ ਕਿ ਜੋ ਕਿਉਂਕਿ ਅੰਗਰੇਜ਼ਾਂ ਨਾਲੋਂ ਕੰਮ ਕਰ ਰਹੇ ਸਨ ਤੇ ਲਾਇਲਟੀ ਇੱਕ ਫੀਚਰ ਹੈ, ਯੂਨੀਕ ਫੀਚਰ ਸਿੱਖ ਕਰੈਕਟਰ ਦਾ। ਤਾਂ ਉਹਨਾਂ ਨੇ ਕਿ ਉਹਦਾ ਕਿਹਾ ਜੀ ਠੀਕ ਹੈ। ਉਹ ਗਏ ਫਰਾਂਸ, ਔਰ ਜਿਸ ਵੇਲੇ ਉਹ ਫਰਾਂਸ ਪਹੁੰਚੇ, ਉਹਨਾਂ ਦੀ ਖਬਰ ਪਹੁੰਚੀ ਪਹਿਲੇ, ਤੇ ਫਰਾਂਸ ਦੇ ਲੋਕਾਂ ਨੂੰ ਬੜਾ ਸੰਤੁਸ਼ਟੀ ਹੋਈ ਕਿ ਹੁਣ ਸਾਨੂੰ ਬਚਾਉਣ ਦੇ ਲਈ ਕੋਈ ਖਾਸ ਉੱਥੋਂ ਸੈਨਾ ਭੇਜੀ ਜਾ ਰਹੀ ਹੈ। ਤੇ ਜਿਹੜੀ ਖਾਸ ਸੈਨਾ ਭੇਜੀ ਗਈ, ਉਹਨਾਂ ਸਿੱਖ ਸਨ, ਗੋਰਖੇ ਸਨ, ਇਹ ਜੋ ਲੋਕ ਬਹਾਦਰ ਲੋਕ ਸਨ ਜਿਹੜੇ ਹਿੰਦੁਸਤਾਨੀ ਬਟਾਲੀਅਨ, ਔਰ ਉਹ ਲੋਕ ਲੜਨ ਜਦੋਂ ਉੱਥੇ ਗਏ ਤੇ ਜਦ ਸਿੱਖਾਂ ਦੀ ਬਟਾਲੀਅਨ ਪਹੁੰਚੀ, ਸਭ ਤੋਂ ਪਹਿਲੇ ਜਿਹੜੀ ਬਟਾਲੀਅਨ ਪਹੁੰਚੀ ਪੰਦਰਾਂ ਸਿੱਖ, ਉਹ ਛੱਬੀ ਸਤੰਬਰ ਦੋ ਹਜ਼ਾਰ ਚੌਦਾਂ ਨੂੰ ਉੱਥੇ ਪਹੁੰਚੇ। ਮਰਸਲੀਸ ਇੱਕ ਸ਼ਹਿਰ ਹੈ ਉੱਥੇ ਫਰਾਂਸ ਵਿੱਚ। ਉੱਥੇ ਜਦੋਂ ਪਹੁੰਚੇ ਤਾਂ ਲੋਕ ਜਿਹੜੇ ਸਨ ਉਹਨਾਂ ਨੂੰ ਦੇਖਣ ਦੇ ਲਈ ਸੜਕਾਂ ਤੇ ਇਕੱਠੇ ਹੋਏ ਹੋਏ ਸਨ। ਉਹਨਾਂ ਨੇ ਦੇਖਿਆ ਬੜੇ ਉੱਚੇ ਲੰਮੇ ਜਵਾਨ, ਜਿਹਨੇ ਦਾੜ੍ਹੀਆਂ, ਮੁੱਛਾਂ ਔਰ ਕੇਸ ਸਨ, ਪਗੜੀਆਂ ਬੰਨ੍ਹੀਆਂ ਹੋਈਆਂ ਸਨ, ਦਸਤਾਰਾਂ ਸਜਾਈਆਂ ਹੋਈਆਂ ਸਨ। ਉਹ ਬੜੇ ਖੁਸ਼ ਹੋਏ ਉਹਨਾਂ ਨੂੰ ਦੇਖ ਕੇ। ਉਹਨਾਂ ਕਿਹਾ ਵੀ ਇਹ ਲੋਕ ਬਹਾਦਰੀ ਨਾਲ ਲੜ ਸਕਦੇ ਆ। ਤਾਂ ਉਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਬਲੈਸਿੰਗ ਦਿੱਤੀਆਂ, ਸਾਰਿਆਂ ਦਾ welcome ਕੀਤਾ ਉਹਨਾਂ ਨੂੰ। ਇੱਥੋਂ ਤੱਕ ਲੋਕ ਇੰਨੇ ਖੁਸ਼ ਹੋਏ ਕਿ ਉਹਨਾਂ ਨੂੰ ਦੇਖਣ ਦੇ ਲਈ, ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਕਈ ਬਜ਼ੁਰਗ ਲੇਡੀਆਂ ਆਈਆਂ, ਲੇਡੀਜ਼ ਆਈਆਂ, ਔਰ ਉਹਨਾਂ ਨੂੰ ਅਸੀਸਾਂ ਦੇਣ ਦੇ ਲਈ ਉੱਤੇ ਤੱਕ ਚੜ੍ਹ ਕੇ ਉਹਨਾਂ ਦੇ ਮੱਥੇ ਚੁੰਮੇ।
ਔਰ ਕਈ ਲੇਡੀ ਜਿਹੜੀਆਂ ਸਨ, ਉਹਨਾਂ ਨੇ ਲੈਡਰ ਰੱਖ ਕੇ, ਸਟੂਲ ਰੱਖ ਕੇ, ਕਿਉਂਕਿ ਉਹਨਾਂ ਦੇ ਕੱਦ ਛੋਟੇ ਸਨ, ਉੱਥੇ ਤੱਕ ਬੂਥ ਤੱਕ ਪਹੁੰਚ ਕੇ ਉਹਨਾਂ ਨੂੰ ਸਤਿਕਾਰ ਕੀਤਾ, ਪਿਆਰ ਕੀਤਾ। ਔਰ ਜਿਹੜੇ ਕੈਂਪ 'ਚ ਠਹਿਰੇ ਸਨ, ਉਸ ਕੈਂਪ ਤੱਕ ਦੇਖਣ ਗਏ, ਉਹਨਾਂ ਦੀ ਮਦਦ ਕਰਨ ਗਏ ਕਿ ਜੋ ਕੀ ਕੰਮ ਕਰਦੇ। ਹੁਣ ਜਦ ਇੰਨਾ ਸਤਿਕਾਰ ਮਿਲਿਆ, ਇੰਨਾ ਪਿਆਰ ਮਿਲਿਆ, ਇੰਨਾ ਲੋਕਾਂ ਦਾ ਇਤਬਾਰ ਮਿਲਿਆ, ਤੇ ਫਿਰ ਸਿੱਖਾਂ ਨੇ ਬਹਾਦਰੀ ਨਾਲ ਲੜਨਾ ਹੀ ਸੀ। ਉਹ ਵੈਸੇ ਹੀ ਬਹਾਦਰ ਕੌਮ ਸਨ। ਤਾਂ ਉਹਨਾਂ ਨੇ ਜਿਹੜੀ ਲੜਾਈ ਲੜੀ, ਉਸ ਤੋਂ ਬਾਅਦ ਸੰਤਾਲੀ ਛੇ ਇੱਕ ਹੋਰ ਬਟਾਲੀਅਨ ਹੈ, ਇਹ ਵੀ ਉੱਥੇ ਪਹੁੰਚੀ। ਜਦੋਂ ਪਹੁੰਚਣ ਤੋਂ ਬਾਅਦ ਫਿਰ ਜਿਹੜੀ ਲੜਾਈ ਹੋਈ, ਉਹਨੂੰ ਅਸੀਂ ਕਹਿੰਦੇ ਹਾਂ ਯੈਪਰਸ ਦੀ ਲੜਾਈ। ਯੈਪਰਸ ਦੀ ਲੜਾਈ ਜਿਹੜੀ ਹੈ, ਉਹ ਸੰਤਾਲੀ ਛੇ ਨੇ ਬੜੀ ਬਹਾਦਰੀ ਨਾਲ ਲੜੀ। ਉਹ ਇੰਨੀ ਬਹਾਦਰੀ ਨਾਲ ਲੜੇ ਕਿ ਟਾਰਗੇਟ ਇਹ ਸੀਗਾ ਕਿ ਉਸ ਲੜਾਈ ਦੇ ਵਿੱਚ ਜਰਮਨ ਚਾਹੁੰਦੇ ਸਨ ਕਿ ਜਿਹੜਾ ਇਲਾਕਾ ਹੈ, ਇੱਕ ਉਹਨਾਂ ਕੋਲ ਉੱਥੇ ਪਿੰਡ ਸੀ ਜਿੱਥੇ ਕਬਜ਼ਾ ਕਰਨਾ ਸੀ ਉਹਨਾਂ ਨੇ, ਔਰ ਉਸ ਪਿੰਡ ਦੇ ਉੱਤੇ ਕਬਜ਼ਾ ਕਰਨ ਦੇ ਲਈ ਉਹ ਚਾਹੁੰਦੇ ਸੀ ਕਿ ਲੜਾਈ ਜਿਹੜੀ ਹੈ ਇਹਨੂੰ ਆਪਣਾ ਆਪਣੇ ਕਬਜ਼ੇ ਰੱਖਿਆ ਜਾਏ, ਕਿਉਂਕਿ ਉਹ ਬੜਾ ਸਟ੍ਰੈਟੇਜਿਕ ਪੁਆਇੰਟ ਸੀ। ਉੱਥੋਂ ਸਾਰੇ ਰਸਤੇ ਨਿਕਲਦੇ ਸਨ ਔਰ ਉੱਥੋਂ ਜਿਹੜੇ ਸਨ ਜਿਹੜੇ ਆਪਣਾ ਅਗਰ ਉਸ ਤੇ ਜਰਮਨ ਦਾ ਕਬਜ਼ਾ ਹੋ ਜਾਂਦਾ ਸੀ ਤਾਂ ਫਿਰ ਜਰਮਨਾਂ ਨੇ ਉਹਨਾਂ ਨੂੰ ਘੇਰ ਲੈਣਾ ਸੀ ਔਰ ਉਹ ਕਿਤੇ ਵੀ ਇੱਧਰ ਉੱਧਰ ਨਹੀਂ ਸੀ ਜਾ ਸਕਦੇ, ਕੋਈ ਆਪਣਾ ਸਮਾਨ ਨਹੀਂ ਸੀ ਬਚਾ ਸਕਦੇ, ਉਹਨਾਂ ਨੂੰ ਤੋੜ ਦੇਣਾ ਸੀ ਆਰਮੀ ਨੂੰ। ਇਸ ਕਰਕੇ ਉਹ ਪਿੰਡ ਦਾ ਜਿਹੜਾ ਨਾਮ ਸੀ, ਮੈਂ ਦੱਸਿਆ, ਨਿਊ ਚੈਪਲ। ਤਾਂ ਪਹਿਲੇ ਹੀ ਲੜਾਈ ਦੀ ਗੱਲ ਕਰ ਰਿਹਾ ਜਿਹੜੀ ਹੋਈ ਯਾਪਰਸ। ਯਾਪਰਸ ਦੇ ਵਿੱਚ ਸਿੱਖਾਂ ਨੇ ਸੰਤਾਲੀ ਛੇ ਨੇ ਨਾਈਨਟੀਨਥ ਬ੍ਰਿਟਿਸ਼ ਬ੍ਰਿਗੇਡ ਦੀ ਮਦਦ ਕਰਨੀ ਸੀ ਔਰ ਫ੍ਰੈਂਚ ਕਵੈਲਰੀ ਵੀ ਸੀ ਉੱਥੇ। ਉਹਨਾਂ ਦੀ ਮਦਦ ਕਰਨ ਦੇ ਲਈ ਉਹ ਅੱਗੇ ਹੋ ਕੇ ਲੜੇ। ਸਵੇਰ ਤੋਂ ਸ਼ਾਮ ਤੱਕ ਲੜਾਈ ਲੜੀ। ਉੱਥੇ ਠੰਡ ਵੀ ਬੜੀ ਸੀ, ਸਿੱਖਾਂ ਨੂੰ ਇਹਦੀ ਆਦਤ ਨਹੀਂ ਸੀ, ਲੇਕਿਨ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ ਔਰ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਔਰ ਸ਼ਹੀਦੀਆਂ ਪਾਈਆਂ। ਔਰ ਜਦੋਂ ਸੰਤਾਲੀ ਛੇ ਨੂੰ ਲਾਬੇਸ ਦੀ ਲੜਾਈ ਲੜਨੀ ਪਈ, ਜਿਹਦੇ ਕਿ ਨਿਊਵੇ ਚੈਪਲ ਪਿੰਡ ਨੂੰ ਬਚਾਉਣਾ ਸੀ, ਤਾਂ ਉੱਥੇ ਹੈਂਡ ਟੂ ਹੈਂਡ ਫਾਈਟ ਵੀ ਹੋਈ ਇੱਕ ਦੂਜੇ ਦੇ ਆਹਮਣੇ ਸਾਹਮਣੇ। ਤਾਂ ਉਹਨਾਂ ਨੇ ਇੰਨੀ ਬਹਾਦਰੀ ਨਾਲ ਲੜੇ ਕਿ ਕਈ ਜਰਮਨ ਜਿਹੜੇ ਸਨ ਉਹਨਾਂ ਨੂੰ ਮਾਰਤਾ ਔਰ ਜਰਮਨ ਜਿਹੜੇ ਸਨ ਘਬਰਾ ਗਏ ਕਿ ਇਹ ਕਿੱਥੋਂ ਆ ਗਏ ਨੇ ਜਿਹੜੇ ਬਹਾਦਰ ਲੋਕ। ਤਾਂ ਇਹ ਜਿਹੜੀ ਬਹਾਦਰੀ ਸੀ, ਉੱਥੇ ਉਹਨਾਂ ਨੂੰ ਬੜੀਆਂ ਡਿਫਿਕਲਟੀ ਫੇਸ ਕਰਨੀਆਂ ਪਈਆਂ। ਜਰਮਨ ਨੇ ਤਾਂ ਗੈਸ ਤੱਕ ਛੱਡਤੀ, ਪਾਣੀ ਨਹੀਂ ਸੀ ਮਿਲ ਰਿਹਾ ਔਰ ਜਿਹੜੀਆਂ ਟ੍ਰੈਂਚ ਜਿਨ੍ਹਾਂ ਵਿੱਚ ਰਹਿਣਾ ਪੈ ਰਿਹਾ ਸੀ, ਉਹਨਾਂ ਚਿੱਕੜ ਸੀ। ਲੇਕਿਨ ਫਿਰ ਵੀ ਸਿੱਖਾਂ ਨੇ ਹੌਸਲਾ ਨਹੀਂ ਹਾਰਿਆ ਔਰ ਉਹ ਲੜਾਈ ਲੜੀ ਔਰ ਉਹਨਾਂ ਨੂੰ ਉੱਤੇ ਕਬਜ਼ਾ ਨਹੀਂ ਕਰਨ ਦਿੱਤਾ। ਨਿਊਵੇ ਚੈਪਲ ਦੀ ਲੜਾਈ ਜਿਹੜੀ ਹੈ, ਉਹ ਬਹੁਤ ਹੀ ਜ਼ਿਆਦਾ ਇਤਿਹਾਸਕ ਲੜਾਈ ਸੀ, ਕਿਉਂਕਿ ਕਹਿੰਦੇ ਨੇ ਕਿ ਉਹ ਲੜਾਈ ਜਦੋਂ ਹੋਈ ਸੀ ਅਠਾਈ ਅਕਤੂਬਰ ਉੱਨੀ ਸੌ ਚੌਦਾਂ, ਉਹਦੇ ਬਾਰੇ ਇਤਿਹਾਸਕਾਰ ਲਿਖਦੇ ਨੇ, "The history of Indian Army contains few nobler pages than that of the twenty-eighth October nineteen fourteen." ਇਹਦਾ ਮਤਲਬ ਕਿ ਉੱਨੀ ਸੌ ਚੌਦਾਂ ਦੀ ਅਠਾਈ ਅਕਤੂਬਰ ਦਾ ਉਹ ਲੜਾਈ ਜਿਹੜੀ ਸੀ, ਉਹ ਹਿੰਦੁਸਤਾਨ ਦੀ ਆਰਮੀ ਦੇ ਇਤਿਹਾਸ ਵਿੱਚ ਇਹੋ ਜਿਹੇ ਪੇਜਿਸ ਬਹੁਤ ਘੱਟ ਨੇ ਔਰ ਇਸ ਲੜਾਈ ਦੇ ਵਿੱਚ ਜੋ ਸਿੱਖਾਂ ਦਾ ਯੋਗਦਾਨ ਰਿਹਾ ਹੈ, ਉਹ ਬਾਕਮਾਲ ਸੀ। ਇਹੀ ਕਾਰਨ ਹੈ ਕਿ ਨਿਊ ਚੈਪਲ ਇੰਡੀਅਨ ਮੈਮੋਰੀਅਲ ਜਿਹੜਾ ਬਣਿਆ ਹੋਇਆ ਹੈ, ਉਹਦੇ 'ਚ ਭਾਰਤੀਆਂ ਨੂੰ ਯਾਦ ਕੀਤਾ ਗਿਆ ਹੈ, ਸੰਤਾਲੀ ਸੌ ਬਤਾਲੀ ਭਾਰਤੀ ਸੈਨਿਕ ਜਿਨ੍ਹਾਂ ਦੀ ਕਬਰਾਂ ਨਹੀਂ ਮਿਲੀਆਂ।
ਉੱਥੇ ਉਹਨਾਂ ਦੀ ਯਾਦ ਵਿੱਚ ਇੱਕ ਮੈਮੋਰੀਅਲ ਬਣਾਇਆ ਗਿਆ ਹੈ। ਉਹਨਾਂ 'ਚ ਸਿੱਖ ਵੀ ਸ਼ਾਮਲ ਨੇ, ਗੋਰਖੇ ਵੀ ਸ਼ਾਮਲ ਨੇ ਔਰ ਸਾਡੇ ਹੋਰ ਬਹਾਦਰ ਲੋਕ ਜਿਹੜੇ ਲੜੇ, ਉਹ ਵੀ ਸ਼ਾਮਲ ਨੇ। ਤੋ ਸਿੱਖਾਂ ਨੇ ਜੋ ਰੋਲ ਉੱਥੇ ਪਲੇ ਕੀਤਾ ਹੈ, ਉਹ ਆਪਣੇ ਆਪ ਵਿੱਚ ਯੂਨੀਕ ਸੀ, ਯੂਨੀਕ ਕੰਟਰੀਬਿਊਸ਼ਨ ਸੀ ਉਹਨਾਂ ਦੀ। ਤੋ ਅਸੀਂ ਹੋਰ ਲੜਾਈਆਂ ਬਾਰੇ ਵੀ ਗੱਲ ਕਰਾਂਗੇ, ਲੇਕਿਨ ਅਸੀਂ ਅਗਲੀ ਪੋਸਟ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ ਕਿ ਪੋਸਟਾਂ ਲਾਈਕ ਕਰੀ ਜਾਣਾ ਔਰ Uniqueness of Sikhism ਜਿਹੜਾ ਸਾਡਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰਨਾ, ਇਹਦੇ ਨਾਲ ਜੁੜੇ ਰਹਿਣਾ। ਆਪ ਦਾ ਬਹੁਤ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।